ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦੇ? ਤੇ ਹੋ ਗਈ ਵੈਰੀ ਵੈਰੀ ਗੁੱਡ ਮਾਰਨਿੰਗ ਤੇ ਕਰਦੇ ਆਂ ਵਲੌਗ ਸਟਾਰਟ ਫਿਰ ਆਪਾਂ। ਤੇ ਜਿਹੜਾ ਆਪਣਾ ਬੱਚਾ ਬਾਹਰ ਰਹਿ ਗਿਆ ਸੀਗਾ ਤੇ ਉਹਦੀ ਦੱਸਦੇ ਆਂ ਹਿਸਟਰੀ। ਆਪਾਂ ਤੜਕੇ ਉੱਠਦੇ ਸਾਰ ਹੀ ਆ ਕਬੂਤਰ ਦਿੱਤਾ ਸੀ ਬੰਨ ਬਾਹਰ ਡੋਰ ਵਾਲਾ, ਤੇ ਬਾਅਦ ਚ ਆਪਾਂ ਆਏ ਆ, ਅੱਧੇ ਘੰਟੇ ਬਾਅਦ ਆਏ ਆ ਤਾਂ ਤੇ ਕਬੂਤਰ ਬੱਚਾ ਆਇਆ ਬੈਠਾ ਸੀ ਛਤਰੀ ਤੇ। ਕਰਾਉਣੇ ਸ਼ੌਂਕ ਤੁਹਾਨੂੰ ਬੱਚੇ ਦਾ। ਆਹ ਬੱਚਾ ਸੀ ਹਰੀ ਬਗਲ ਵਾਲਾ ਆਪਣਾ। ਆਹ ਬੱਚਾ ਸੀਗਾ, ਆਹ ਬਗਲ ਹਰੀ ਸੀ ਇਹਦੀ। ਤੇ ਬੇਲਗਾ ਤੂੰ ਕੱਲ੍ਹ ਹੀ ਆ ਜਾਂਦਾ, ਠੰਡੇ ਤਾਂ ਨਾ ਮਰਦਾ। ਥੋੜੀਆਂ ਥੋੜੀਆਂ ਕੰਤਾਂ ਜਿਹੀਆਂ ਇਹਦੀਆਂ, ਬਾਕੀ ਜਮਾਂ ਚਿੱਟਾ, ਖੱਟੀਆਂ ਅੱਖਾਂ ਦਾ ਕਬੂਤਰ ਆ ਇਹ। ਪਤਾ ਨਹੀਂ ਕਬੂਤਰ ਬਣੂ, ਕਬੂਤਰ ਹੀ ਬਣੂਗਾ। ਤੇ ਬੇਲਗਾ ਤੂੰ ਕੱਲ੍ਹ ਹੀ ਆ ਜਾਂਦਾ, ਠੰਡੇ ਤਾਂ ਨਾ ਮਰਦਾ ਤੂੰ। ਚਲੋ ਕੋਈ ਨਾ, ਕੱਲ੍ਹ ਨਾ ਦੋ ਕਬੂਤਰ ਉੱਡੇ ਫਿਰਦੇ ਸੀਗੇ ਤੇ ਉਹ ਕੋਠੀ ਤੇ ਰਹਿੰਦੇ ਆ ਆਪਣੇ, ਤੇ ਦੋ ਕਬੂਤਰ ਉੱਡੇ ਫਿਰਦੇ ਸੀ, ਕੋਠੀ ਤੇ ਰਹਿੰਦੇ ਆ, ਤੇ ਉਹਨਾਂ ਦੀ ਆੜ ਫਸ ਨਾਲ ਹੀ ਇਹ ਕਬੂਤਰ ਉੱਡੀ ਗਿਆ ਬੱਚਾ ਆਪਣਾ। ਆ ਗਿਆ, ਆਹ ਕਬੂਤਰ ਬਣ ਗਿਆ ਮਿੱਤਰੋ ਇੱਕ ਆਪਣੇ ਪੱਠਿਆਂ 'ਚ ਪਹਿਲਾ ਕਬੂਤਰ ਬਣਿਆ ਇਹ ਹਜੇ। ਕੋਈ ਨਾ ਗੁੜਕਲਾ ਹਜੇ, ਹਜੇ ਤੇਰਾ ਟਾਈਮ ਆ, ਬਾਅਦ 'ਚ ਕਰਾਂਗੇ ਅੱਡ ਵੱਡ ਆਪਾਂ ਤੈਨੂੰ। ਤੇ ਪਾਣੀ ਮਿੱਤਰੋ ਆਪਾਂ ਰਾਤ ਬਾਹਰ ਕੱਢਤਾ ਸੀਗਾ ਸਾਰੇ ਖੁੱਡਿਆਂ ਦਾ ਹੀ, ਇਹਦਾ ਵੀ ਇਹਦਾ ਵੀ, ਉਹ ਦੋ ਕੁੱਜੇ ਪਏ ਆ, ਸਾਰੇ ਹੀ ਬਾਹਰ ਕੱਢਤਾ ਸੀਗਾ। ਤੇ ਹੁਣ ਆਪਾਂ ਪਾਵਾਂਗੇ ਗਰਮ ਪਾਣੀ, ਗਰਮ ਨਹੀਂ ਮਤਲਬ ਕੋਸਾ ਪਾਣੀ, ਠੰਡਾ ਤੇ ਗਰਮ ਵਿੱਚ ਮਿਕਸ ਕਰਕੇ ਫਿਰ ਪਾਣੀ ਪਾਵਾਂਗੇ ਆਪਾਂ। ਤੇ ਰਾਤ ਨੂੰ ਕਿਉਂ ਠੰਡਾ ਹੋ ਜਾਂਦਾ, ਤੜਕੇ ਉਹੀ ਕਬੂਤਰ ਪੀਂਦੇ ਆ ਤੇ ਬਿਮਾਰ ਹੋਣ ਦਾ ਪੂਰਾ ਪੂਰਾ ਚਾਂਸ ਆ, ਤੇ ਤਾਂ ਹੀ ਹੁਣ ਆਪਾਂ ਗਰਮ ਪਾਣੀ ਪਾਵਾਂਗੇ। ਬਸ ਮਿੱਤਰੋ ਬੱਚੇ ਦਾ ਸੀ, ਬੱਚਾ ਆ ਗਿਆ ਆਪਣਾ, ਤੇ ਹੁਣ ਥੋੜੀ ਧੁੱਪ ਨਿਕਲਦੀ ਆ ਤੇ ਫਿਰ ਆਪਾਂ ਦੂਜੇ ਬੱਚੇ ਪਾਉਣੇ ਆ, ਤੇ ਇੱਕ ਅੱਧਾ ਹੋਰ ਛੱਡ ਦਿੰਨੇ ਆਪਾਂ ਨਾਲ ਨਵਾਂ, ਇਹਦਾ ਵੈਸੇ ਲੱਗਾ ਹੀ ਸੀਗਾ, ਨਵਾਂ ਛੱਡ ਦਾਂਗੇ ਆਪਾਂ ਇੱਕ ਅੱਧਾ ਨਾਲ। ਵੀ ਮਿੱਤਰੋ ਤੇ ਆਪਾਂ ਬੱਚੇ ਬੁੱਚੇ ਬਾਤੇ ਆ, ਪਹਿਲਾਂ ਵਾਂਗੂ ਕੰਟੀਨਿਊ ਇਹੀ ਕਰਦੇ ਆ, ਬੱਚੇ ਪਾਉਣੇ ਆ, ਤੇ ਉਹੀ ਉਹੀ ਬੱਚੇ ਭਾਏ ਆ ਮਿੱਤਰੋ। ਤੇ ਜਿਹੜੇ ਖੁੱਲੇ ਬੈਠਣ ਵਾਲੇ ਖੁੱਲੇ ਬੈਠੇ ਆ ਸਾਰੇ, ਇੱਕ ਹੀ ਬੱਧਾ ਵਿੱਚ ਰੱਤੇ ਦਾ ਬੱਚਾ, ਬਾਕੀ ਸਾਰੇ ਖੁੱਲੇ ਆ, ਆ ਵੀ ਸਾਰੇ ਖੁੱਲੇ ਆ। ਤੇ ਆ ਆਪਣੇ ਹੈਗੇ ਆ ਵੱਡੇ ਕਬੂਤਰ, ਮਤਲਬ ਜਿਨ੍ਹਾਂ ਬਾਰੇ ਆਪਾਂ ਹੁਣ ਜਾਣਕਾਰੀ ਦੇਵਾਂਗੇ, ਇਹਨਾਂ ਬਾਰੇ ਜਾਣਕਾਰੀ ਦੇਵਾਂਗੇ ਆਪਾਂ। ਆਪਣੇ ਸ਼ਾਹ ਕੇ ਕਬੂਤਰ ਸਾਰੇ ਇਹ। ਤੇ ਇੱਕ ਆਪਾਂ ਲੈ ਕੇ ਆਂਦੀ ਸੀ ਝੋਨੇ ਦੀ ਫੱਕ, ਕੱਲ੍ਹ ਲੈ ਕੇ ਆਂਦੀ ਸੀਗੀ, ਕਰੋ ਚੈੱਕ।
ਇਹ ਫੱਕ ਆ ਮਿੱਤਰੋ, ਚੌਲ ਚੂਲਣੇ ਚੋਂ ਨਿਕਲੇ, ਇਕੱਲੀ ਫੱਕ ਹੀ ਆ, ਇਹ ਫੋਕ ਆ। ਤੇ ਇੱਕ ਆਪਾਂ ਇਹ ਖੁੱਡਾਂ 'ਚ ਸਾਰਿਆਂ 'ਚ ਖਿਲਾਰਨੀ ਆ। ਤੇ ਆ ਆਪਣਾ ਪਿਆ ਸਟੈਂਡ। ਤੇ ਆਪਾਂ ਹੁਣ ਇਹਨਾਂ ਬਾਰੇ ਜਾਣਕਾਰੀ ਦਿੰਨੇ ਆ। ਅੱਜ ਆਪਾਂ ਸ਼ਾਹ ਅੱਖਾਂ ਬਾਰੇ ਜਾਣਕਾਰੀ ਦੇਵਾਂਗੇ ਆਪਣੇ, ਤੇ ਕੱਲ ਨੂੰ ਚਿੱਟੀਆਂ ਅੱਖਾਂ ਜੇ ਤੇ ਜਾਂ ਆਪਣੇ ਕਾਲਸਰੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਤੇ ਦਿੰਨੇ ਆਪਾਂ ਜਾਣਕਾਰੀ ਇਹਨਾਂ ਦੀ। ਆਹ ਹੈਗਾ ਮਿੱਤਰੋ ਆਪਣਾ ਮੇਨ ਵੱਡਾ ਕਬੂਤਰ, ਖੁੱਡੇ ਦਾ ਹੀ ਕਹਿ ਲਓ, ਜਿਵੇਂ ਜਿਵੇਂ ਮਤਲਬ ਸ਼ਾਖ ਹੈ ਆਪਣੇ ਕਬੂਤਰ ਆ, ਉਹਨਾਂ ਦਾ ਮੇਨ ਹੈੱਡ ਆ ਇਹ। ਜਿਹੜੇ ਆਪਣੇ ਸ਼ਾਖ ਸਾਰੇ ਉੱਡਦੇ ਆ ਕਬੂਤਰ ਕਬੂਤਰੀਆਂ, ਉਹਨਾਂ ਦਾ ਮੇਨ ਹੈੱਡ ਆ ਇਹ। ਮਤਲਬ ਇਹ ਤੋਂ ਸਾਰੀ ਬਰੀਡ ਪੈਦਾ ਹੋਈ ਆ ਆਪਣੇ ਕੋਲੇ। ਚੁੱਟ ਜੇ ਵੀ ਇਹਦੇ ਲਾਲ ਸਰਾਇਆ, ਮਤਲਬ ਕਹਿ ਸਕਦੇ ਆ ਆ ਚੁੱਟ ਜੇ ਇਹਦੇ। ਖੱਟੀਆਂ ਅੱਖਾਂ ਦਾ ਆਪ ਆ, ਬੱਚੇ ਸਾਰੇ ਸ਼ਾਖ ਹੀ ਕੱਢਦਾ। ਤੇ ਜਿਹੜੇ ਪੂਛ ਦੇ ਉੱਤੇ ਲੈਣਾ ਜੀਆਂ, ਇਹ ਵੀ ਲਾਲ ਆ ਕਈ ਖੰਭਾਂ ਦੀਆਂ, ਮਤਲਬ ਆਵੇ ਲਾਲ। ਤੇ ਬਾਕੀ ਕਰੋ ਚੈੱਕ ਕਬੂਤਰ ਦੀਆਂ ਅੱਖਾਂ, ਕਾਲੀ ਨੋਕ ਆ। ਵੱਡਾ ਕਬੂਤਰ ਆ ਇਹ, ਹੋਊਗਾ ਘੱਟੋ ਘੱਟ ਸਤਾਰਾਂ ਅਠਾਰਾਂ ਸਾਲਾਂ ਦਾ, ਸਤਾਰਾਂ ਅਠਾਰਾਂ ਸਾਲਾਂ ਦਾ ਇਹ। ਇਹ ਮੇਰਾ ਹਾਣੀ ਆ ਮਤਲਬ। ਤੇ ਪੰਜੇ ਚੈੱਕ ਕਰੋ ਕਬੂਤਰ ਦੇ, ਇਹ ਮੌਜ ਵੀ ਥੋੜੀ ਥੋੜੀ ਆ ਵੇਖੋ। ਬਾਕੀ ਠੱਲਾਂ ਆਪਣੇ ਨਾਲ ਦੀਆਂ ਪਾਈਆਂ ਹੋਈਆਂ, ਡੋੜ ਲਿਖਿਆ ਹੋਇਆ ਆ ਮੇਨ ਆ। ਤੇ ਆ ਸਾਰੀ ਗਾਂ ਵਾਲੀ ਇਹਨਾਂ ਦੀ ਸਾਰੀ ਔਲਾਦ ਆ ਇਸੇ ਕਬੂਤਰ ਦੀ। ਇਹਦਾ ਇਕੱਲੇ ਕਬੂਤਰ ਆ ਤੇ ਬਾਕੀ ਕਬੂਤਰੀਆਂ ਅੱਡ ਆ। ਕਰਾਉਣੇ ਚੈੱਕ ਆਪਾਂ ਉਹ ਵੀ ਦੂਜੇ ਵੀ। ਆ ਇਸੇ ਕਬੂਤਰ ਦਾ ਬੱਚਾ ਇਹ, ਮਤਲਬ ਪੱਠਾ, ਇਹ ਹੋਊਗਾ ਘੱਟੋ ਘੱਟ ਅੱਠ ਨੌ ਸਾਲ ਦਾ ਕਬੂਤਰ। ਤੇ ਜਿਹੜਾ ਆਪਣਾ ਪੰਜ ਹਜ਼ਾਰ ਵਾਲਾ ਮਸ਼ਹੂਰ ਹੋਇਆ ਹੋਇਆ ਕਬੂਤਰ ਆ, ਤੇ ਤੁਹਾਡੀ ਪਿਛਲੇ ਵਲੋਗਾਂ ਹਿਸਟਰੀ ਦੱਸੀ ਉਹ ਕਬੂਤਰ ਦੀ ਵੀ, ਇਹ ਉਹਦਾ ਪਿਓ ਆ, ਇਹ ਪੰਜ ਹਜ਼ਾਰ ਵਾਲੇ ਦਾ ਪਿਓ ਆਹ ਪਿਓ ਆ ਦਾ। ਤੇ ਮਾਂ ਵੀ ਖੁੱਡੇ 'ਚ ਬੈਠੀ ਹੈ। ਇਕੱਲੇ ਕਬੂਤਰਾਂ ਹੀ ਆਪਾਂ ਇੰਟਰਵਿਊ ਦੇਣੀ ਅੱਜ ਆਪਾਂ। ਜਮਾਂ ਚਿੱਟਾ ਕਬੂਤਰ ਆ, ਕਰੋ ਬਗਲਾਂ ਚੈੱਕ।
ਕਰੋ ਪੰਜੇ ਚੈੱਕ। ਇਹ ਆਪਣੇ ਘਰੇ ਬੱਚਾ ਨਿਕਲਿਆ ਹੋਇਆ ਸੀ, ਪੱਕੀ ਠੱਲ ਪਈ ਵੀ ਇਹਦੇ ਡੋੜਨਾਂ ਦੀ। ਲਾਲ ਪੰਜਾਂ ਦਾ ਮਿੱਤਰੋ ਇਹ। ਤੇ ਇਹਦੇ ਬੱਚਾ ਇੱਕ ਨਿਕਲਿਆ ਵਿਆ ਤੇ ਪੰਜ ਹਜ਼ਾਰ ਵਾਲੇ ਦਾ ਪਿਓ ਆ ਇਹਦਾ, ਇਹਦਾ ਪੱਠਾ ਉਹ ਪੰਜ ਹਜ਼ਾਰ ਵਾਲਾ। ਤੇ ਜਿਹੜੀ ਕਬੂਤਰੀ ਆਪਾਂ ਕੱਲ ਪਰਸੋਂ ਪੱਟੀ ਕਬੂਤਰ ਨਾਲ, ਉਹ ਉਹ ਵੀ ਕਬੂਤਰੀ ਇਸੇ ਦੀ ਆ। ਤੇ ਪੰਜ ਹਜ਼ਾਰ ਵਾਲੇ ਦਾ ਭਾਈ ਵੀ ਐਤਕੀ ਕਢਾਇਆ, ਉਹ ਵੀ ਵਿਖਾਵਾਂਗੇ ਤੁਹਾਨੂੰ। ਆਹ ਜਿਹੜਾ ਆਪਾਂ ਕਬੂਤਰ ਪਹਿਲਾਂ ਵਿਖਾਇਆ ਉਹਦਾ ਪੁੱਤ ਆ ਇਹ ਸਕਾ। ਇਹ ਦੋ ਭਰਾ, ਇੱਕ ਇਹ ਆ ਇੱਕੋ ਝੋਲੀ ਦੇ, ਇੱਕ ਹੋਰ ਵਿਖਾਉਣੇ ਤੁਹਾਨੂੰ। ਇੱਕ ਆਹਾ ਇਹ ਸਿਰਫ ਸਕਾ ਭਰਾ ਮਿੱਤਰੋ। ਇਹ ਆਪਣਾ ਜਿਹੜਾ ਜਹਾਜ਼ ਕਬੂਤਰ ਵੱਜਦਾ ਜਹਾਜ਼ ਉਹ ਆ ਇਹ। ਇਹ ਘੱਟੋ ਘੱਟ ਸੱਤ ਬਾਜ਼ੀਆਂ ਛੁੱਟ ਗਿਆ ਤੇ ਸੱਤੇ ਦੇ ਸੱਤੇ ਜਿੱਤਿਆ ਹੋਇਆ ਬਾਜ਼ੀਆਂ ਇਹ। ਮਤਲਬ ਛੇ ਸੱਤ ਸਾਲ ਹੋ ਗਏ ਇਹ ਬਾਜ਼ੀਆਂ ਛੱਡੇ ਨੂੰ ਤੇ ਲਗਾਤਾਰ ਹੀ ਛੱਡਿਆ ਸੀਗਾ ਇਹ। ਇਹ ਕਬੂਤਰੀ ਨਾਲ ਲੱਗਾ ਹੋਇਆ ਸੀਗਾ ਤਾਂ ਵੀ ਇਹ ਬਾਜੀ ਛੱਡਤਾ ਸੀਗਾ ਤੇ ਤਾਂ ਵੀ ਬਾਜੀ ਜਿੱਤ ਗਿਆ ਸੀਗਾ। ਇਹਦੇ ਦੂਜੀ ਤੀਜੀ ਬਾਜੀ ਤੇ ਆ ਮੌਕਾ ਹੋ ਗਿਆ ਸੀਗਾ। ਆਹ ਵੇਖੋ, ਆਹ ਮੌਕਾ ਹੋ ਗਿਆ ਸੀਗਾ ਤੇ ਇਹ ਇਹਦੇ ਆਈ ਆ, ਕੋਈ ਤਕਲੀਫ ਤਕਲੀਫ ਨਹੀਂ ਮੰਨਦਾ ਗਾ ਇਹ। ਤੇ ਆਈਂ ਬਾਜ਼ੀਆਂ ਉੱਡਿਆ ਇਹ, ਵੇਖ ਲਓ। ਤੇ ਸਾਰੀਆਂ ਵਿਨ ਕੀਤੀਆਂ ਨੇ ਬਾਜ਼ੀਆਂ। ਤੇ ਆਪਾਂ ਬੱਚਿਆਂ ਨੂੰ ਰੋਕ ਲਿਆ ਆਪਣਾ ਜਹਾਜ਼ ਕਬੂਤਰ ਵੱਜਦਾ। ਇਹਦੇ ਵੀ ਗਾਂਹ ਪੱਠੇ ਬੈਠੇ, ਇਹ ਵੀ ਸ਼ੌਂਕ ਕਰਾਉਣੇ ਉਹਨਾਂ ਦਾ ਵੀ। ਇਹ ਉਸੇ ਦਾ ਭਰਾ ਹੀ ਆ ਇਹ, ਇਹ ਵੱਡੇ ਕਬੂਤਰ ਦਾ ਪੁੱਤ ਆ ਇਹ। ਜਿਹੜਾ ਹੁਣ ਪਹਿਲਾਂ ਵਿਖਾਇਆ ਉਹਦਾ ਭਰਾ ਇਹ ਸਕਾ। ਜਿਹੜਾ ਆਪਾਂ ਜਹਾਜ਼ ਕਬੂਤਰ ਵਿਖਾਇਆ ਆ ਉਹਦਾ ਪੁੱਤ ਆ। ਇਹਦੇ ਆਪਾਂ ਠੱਲਾਂ ਵੀ ਦੋ ਪਾਈਆਂ ਵਾਂ। ਕਰੋ ਸ਼ੌਂਕ। ਇਹ ਬੱਚਿਆਂ ਵਾਸਤੇ ਰੋਕ ਲਿਆ ਸੀਗਾ। ਇਹ ਹੋਊਗਾ ਘੱਟੋ ਘੱਟ ਪੰਜ ਸਾਲ ਦਾ। ਇਹ ਆਪਾਂ ਡਾਇਆ ਨਹੀਂ ਸੀ, ਬੱਚਾ ਹੁੰਦਾ ਵੀ ਨਹੀਂ ਲਾਇਆ ਸੀਗਾ ਤੇ ਇਹ ਆਪਾਂ ਬੱਚਿਆਂ ਵਾਸਤੇ ਰੋਕ ਲਿਆ ਸੀਗਾ। ਤੇ ਇਹਦੇ ਰਿਜ਼ਲਟ ਚੰਗਾ, ਇਹਦੇ ਗਾਂਹ ਪੱਠੇ ਪੱਠੀਆਂ ਬੈਠੇ ਆ ਆਪਣੇ ਕੋਲੇ। ਇਹਦਾ ਆਪਾਂ ਮੇਨ ਕਬੂਤਰ ਹੀ ਵਿਖਾ ਰਹੇ ਆ।
ਇੱਕ ਆ ਬੈਠਾ, ਇਹ ਵੀ ਜਹਾਜ਼ ਦਾ, ਹਾਂ ਜਹਾਜ਼ ਦਾ ਪੁੱਤ ਹੀ ਹੈ ਵੀ। ਕਰੋ ਸ਼ੌਂਕ ਪੱਲਿਆਂ ਦਾ, ਬਗਲਾ ਹੀ ਆ ਇਹ। ਪੱਲੇ ਵੇਖੋ ਕਿੱਡੇ ਕਿੱਡੇ ਤਕੜੇ ਇਹਦੇ, ਵੇਖੋ। ਇਹ ਵੀ ਮਿੱਤਰੋ ਸ਼ਾਹ ਅੱਖਾਂ ਹੀ ਆ ਤੇ ਇਹਦੇ ਵੀ ਗਾਂਹ ਪੱਠੇ ਪੱਠੀਆਂ ਹੈਗੇ ਆ। ਆ ਕਰੋ ਸ਼ੌਂਕ, ਠੱਲ ਵੀ ਆਪਣੀ ਪਾਈ ਵੀ ਆ ਪੱਕੀ। ਪੰਜਾਂ ਦਾ ਕਰੋ ਸ਼ੌਂਕ, ਇਹ ਵੀ ਲਾਲ ਪੰਜਾਂ ਦਾ। ਇਹ ਵੀ ਵੱਡਾ ਕਬੂਤਰ ਆ, ਮਤਲਬ ਰੋਕਿਆ ਹੋਇਆ ਹੀ ਆਪਾਂ। ਉੱਡਿਆ ਬਹੁਤ ਨਜਾਇਜ਼ ਉੱਡਿਆ ਇਹ। ਇਹ ਗੇੜਿਆਂ ਦੇ ਨਾਲ ਘਰੋਂ ਉੱਠ ਗਿਆ ਸੀਗਾ ਤੇ ਆਪਾਂ ਨੂੰ ਹਫ਼ਤੇ ਦੋ ਹਫ਼ਤੇ ਤੋਂ ਮਿਲਿਆ ਸੀ ਕਬੂਤਰ ਤੇ ਫਿਰ ਆਪਾਂ ਛੱਡਿਆ ਹੀ ਨਹੀਂਗਾ। ਉੱਡਦਾ ਬਾਹਲਾ ਸੀਗਾ ਇਹ। ਨਾਲ ਦੇ ਪਿੰਡ ਹੀ ਜਾ ਵੜੇ, ਉੱਥੋਂ ਲੋਕੀ ਫੜ ਕੇ ਲੈ ਗਏ ਸੀ, ਮਤਲਬ ਹੋਰ ਪਿੰਡ ਦੇ ਬੰਦੇ ਸੀਗੇ, ਉਹ ਫੜ ਕੇ ਲੈ ਗਏ ਸੀ। ਫਿਰ ਹੌਲੀ ਹੌਲੀ ਪੜਤਾਲ ਹੁੰਦੀ ਹੁੰਦੀ ਫੜ ਲਿਆ ਸੀ ਆਪਾਂ, ਪਤਾ ਕਰ ਲਿਆ ਸੀਗਾ ਤੇ ਆਪਾਂ ਨੂੰ ਮਿਲ ਗਿਆ ਸੀਗਾ ਇਹ। ਆਹ ਹੈਗਾ ਆਪਣੇ ਪੰਜ ਹਜ਼ਾਰ ਵਾਲੇ ਦਾ ਸਗਾ ਭਰਾ, ਮਤਲਬ ਪਿਛਲੇ ਸਾਲ ਦਾ ਯਾਰ ਕਬੂਤਰ ਤਾਂ ਆਪਣਾ, ਪਰ ਬੱਚਿਆਂ ਵਾਸਤੇ ਵੀ ਰੋਕਿਆ ਵਿਆ। ਪਿਛਲੇ ਸਾਲ ਉੱਡਿਆ ਇਹ। ਇਹਦੀਆਂ ਝਾਲਰਾਂ ਸੀਗੀਆਂ, ਇਹਦੀਆਂ ਝਾਲਰਾਂ ਝਾੜ ਗਿਆ ਇਹ। ਇਹਦੀਆਂ ਕਾਲੀਆਂ ਝਾਲਰਾਂ ਸੀਗੀਆਂ ਤੇ ਗਿੱਚੀ 'ਚ ਇਹਦੇ ਰੰਗ ਲੱਗਾ ਹੋਇਆ ਗੁਲਾਬੀ ਤੇ ਸ਼ਾਹ ਅੱਖਾਂ ਹੀ ਇਹ ਆ। ਠੱਲ ਵੀ ਆਪਣੇ ਨਾਂ ਦੀ ਪਾਈ ਵੀ ਇਹਦੇ ਡੋੜ ਤੇ ਬਾਕੀ ਪਿੱਛੇ ਨੰਬਰ ਨਹੀਂ ਦੱਸਣਾ ਆਪਾਂ। ਤੇ ਕਰੋ ਸ਼ੌਂਕ ਆਪਣੇ। ਇਹ ਵੀ ਆਪਾਂ ਬੱਚਿਆਂ ਵਾਸਤੇ ਰੋਕ ਲਿਆ। ਉਹ ਆਪਣਾ ਸ਼ਾਹ ਅੱਖਾਂ ਨੀ ਗਾ ਜਿਹੜਾ ਪੰਜ ਹਜ਼ਾਰ ਵਾਲਾ ਕਬੂਤਰ ਆ, ਉਹ ਹੈਗਾ ਚਿੱਟੀਆਂ ਅੱਖਾਂ ਦਾ। ਇਹ ਆਪਾਂ ਸ਼ਾਹ ਅੱਖਾਂ ਨਿਕਲਿਆ। ਕਬੂਤਰੀ ਸ਼ਾਹ ਅੱਖੀ ਜਿਹੜੀ ਪੰਜ ਹਜ਼ਾਰ ਦੇ ਨਾਲ ਭੈਣ ਸਕੀ, ਉਹ ਸ਼ਾਹ ਅੱਖੀ ਸੀਗੀ। ਇਹ ਆਪਣੇ ਕੋਲ ਚਾਰ ਆ ਭੈਣ ਭਰਾ ਸਗੇ। ਉਹ ਮਤਲਬ ਪਹਿਲਾਂ ਝੋਲੀ ਦੇ ਸੀ, ਇਹ ਮਗਰਲੀ ਝੋਲੀ ਦੇ ਆ। ਇਹ ਹੈਗਾ ਉਹ ਲਾਲ ਟਿੱਕੇ ਵਾਲਾ ਬੈਠਾ ਕਬੂਤਰ ਆ ਰਿਹਾ, ਇਹ ਇਸੇ ਦੇ ਆ ਇਹ।
ਆ ਵੀ ਆਪਣੇ ਜਹਾਜ਼ ਕਬੂਤਰ ਦਾ ਹੀ ਆ ਪੱਠਾ। ਇਹ ਮਤਲਬ ਆਪਣੇ ਹਰੇ ਟਿੱਕੇ ਵਾਲੇ ਨਹੀਂ ਗੇ, ਜਿਵੇਂ ਜਿਹੜੇ ਜਿਹੜੇ ਆਪਣਾ ਕਬੂਤਰ ਲੈ ਕੇ ਜਾਂਦੇ, ਜਿਵੇਂ ਕਬੂਤਰ ਆਪਣਾ ਵਲੋਗ ਨੂੰ ਵੇਂਹਦੇ ਆ, ਉਹਨਾਂ ਨੂੰ ਤਾਂ ਹਰੇ ਟਿੱਕਿਆਂ ਬਾਰੇ, ਕਬੂਤਰਾਂ ਬਾਰੇ ਪਤਾ। ਇਹ ਉਹਨਾਂ ਦਾ ਪਿਓ ਆ ਇਹ। ਇਹ ਵੀ ਇਹਨਾਂ ਦੀ ਬਲੱਡ ਲਾਈਨ ਚੋਂ ਹੀ ਆ। ਦੇਖੋ, ਇਹ ਹਰੇ ਟਿੱਕਿਆਂ ਦਾ ਪਿਓ, ਬਗਲਾਂ ਵੇਖੋ ਕਿੱਡੇ ਕਿੱਡੇ ਚੌੜੇ ਖੰਭ ਆ। ਆ ਜਿਹੜਾ ਆਪਾਂ ਮੋਢੇ ਵਾਲਾ ਕਬੂਤਰ ਵਿਖਾਇਆ ਸੀਗਾ, ਜਿਹੜਾ ਬਾਹਲਾ ਉੱਡੇ ਗੇੜਿਆਂ ਦੇ ਨਾਲ ਉੱਠ ਗਿਆ ਸੀਗਾ, ਉਹਦਾ ਪੁੱਤ ਆ ਇਹ। ਇਹ ਉੱਡਦਾ ਵੀ ਰਿਹਾ ਆਪਣੇ ਕੋਲੇ, ਮਤਲਬ ਜੇ ਆਪਾਂ ਵਲੌਗ ਸਟਾਰਟ ਸਟਾਰਟ ਕੀਤੇ ਸੀਗੇ ਉਦੋਂ ਕਬੂਤਰ ਇਹ ਉੱਡਦਾ ਵੀ ਰਿਹਾ। ਇਹ ਦੂਸਰਾ ਛੱਡਣਾ ਸੀਗਾ, ਦੋ ਦਿਨ ਘਰੇ ਲਗਾਤਾਰ ਹੀ ਉੱਡਿਆ ਸੀਗਾ ਇਹ। ਇਹਦਾ ਸੀਗਾ ਗੁਲਾਬੀ ਘੰਡ ਸੀਗਾ, ਹਜੇ ਵੀ ਗੁਲਾਬੀ ਹੈਗਾ, ਤੇ ਟੂਸੇ ਦੇ ਇੰਨੇ ਇੰਨੇ ਕਾਲੇ ਸੀਗੇ ਦੋਵੇਂ। ਤੇ ਆਪਾਂ ਗਾਂਹ ਨੂੰ ਛੱਡਾਂਗੇ ਇਹ, ਕਰੋ ਸ਼ੌਂਕ, ਇਹ ਗਾਂਹ ਨੂੰ ਛੱਡਾਂਗੇ ਆਪਾਂ ਕਬੂਤਰ। ਬਾਕੀ ਕਰੋ ਚੈੱਕ ਆਪਣੇ ਆਹ ਆਹ ਸੀਗੇ ਵੱਡੇ ਕਬੂਤਰ, ਤੇ ਜਿਹੜੇ ਇਹ ਤਾਂ ਇਕੱਲੇ ਕਬੂਤਰ ਹੀ ਆ, ਤੇ ਜਿਹੜੇ ਕਬੂਤਰੀਆਂ ਉਹ ਹਜੇ ਅੱਡ ਆ। ਇਹ ਜਿਹੜੇ ਰੋਕੇ ਰਕਾਏ ਆ ਵੱਡੇ ਕਬੂਤਰ, ਇਹਨਾਂ ਦੀ ਲਾ ਦੀ ਗਾਂਹ ਗਾਂਹ ਇਹ ਆਪਣੇ ਇਹਨਾਂ ਦੇ ਗਾਂਹ ਦੀ ਗਾਂਹ ਵਾਧੂ ਬੈਠੇ ਆ। ਇਹ ਜਿਹੜੇ ਮੇਨ ਜੇ ਆਪਾਂ ਉਹੀ ਵਿਖਾਏ ਆ, ਤੇ ਗਾਂਹ ਦੀ ਗਾਂਹ ਤਾਂ ਵਾਧੂ ਬੈਠੇ ਖੁੱਡੇ 'ਚ। ਇਹ ਇਹਦੀ ਲਾ ਦਾ ਸਾਰੀ ਆਹ ਕਬੂਤਰ ਦੀ, ਖੱਟੀਆਂ ਅੱਖਾਂ ਵਾਲੀ ਦੀ, ਆਹ ਕਬੂਤਰ ਦੀ। ਉਹ ਪੰਜ ਹਜ਼ਾਰ ਵਾਲੇ ਦਾ ਪਿਓ ਆ। ਕਰੋ ਚੈੱਕ ਆਪਣੇ ਵੱਡੇ ਕਬੂਤਰ। ਤੇ ਕੱਲ੍ਹ ਨੂੰ ਆਪਾਂ ਵਿਖਾਵਾਂਗੇ ਜਾਂ ਚਿੱਟੀਆਂ ਅੱਖਾਂ ਵਾਲੇ ਤੇ ਜਾਂ ਕਾਲਸਰੇ। ਇਹਦਾ ਕਬੂਤਰੀਆਂ ਹਜੇ ਉਹ ਅੱਡ ਆ ਮਿੱਤਰੋ, ਇਹਦਾ ਇਕੱਲੇ ਕਬੂਤਰ ਕਬੂਤਰ ਹੀ ਵਿਖਾਏ ਆਪਾਂ। ਕਬੂਤਰੀਆਂ ਵੀ ਕਿਸੇ ਦਿਨ ਵਿਖਾਵਾਂਗੇ ਆਪਾਂ, ਉਹ ਅੱਡ ਵਿਖਾਵਾਂਗੇ। ਚਲੋ ਇਹਨਾਂ ਨੂੰ ਛੱਡ ਦਿੰਦੇ ਆਪਾਂ ਖੁੱਡੇ 'ਚ। ਮਿੱਤਰੋ ਕਬੂਤਰਾਂ ਕੱਢਤੀਆਂ ਵੱਡੀਆਂ ਬਾਹਰ, ਉੱਡਣ ਵਾਲੇ ਕੱਢਤੇ ਬਾਹਰ ਕਬੂਤਰ। ਆਕਾ ਵੱਡੀ ਕਬੂਤਰੀ ਥੋੜ੍ਹੀ ਢਿੱਲੀ ਸੀਗੀ, ਇਹਨੂੰ ਦਵਾਈ ਬੂਟੀ ਦੇ ਕੇ ਤੇ ਪਾਸੇ ਪਾਇਆ। ਇਹ ਮਤਲਬ ਇਹ ਆਂਡਿਆਂ ਤੇ ਬੈਠੀ ਰਹਿੰਦੀ ਸੀਗੀ, ਤੇ ਇਹਨੂੰ ਗੋਲੀ ਗਾਲੀ ਦਿੱਤੀ ਆ। ਆ ਵੱਡੇ ਬੱਚੇ ਕੱਢਤੇ ਬਾਹਰ। ਤੇ ਹੁਣ ਆਪਾਂ ਖੁੱਡੇ 'ਚ ਪਾਉਣ ਲੱਗੇ ਆ ਝੋਨੇ ਦੀ ਫੱਕ।
ਬਸ ਥੋੜ੍ਹੀਆਂ ਕਬੂਤਰੀਆਂ ਰਹਿ ਗਈਆਂ ਅੰਦਰ, ਇਹਨਾਂ ਨੂੰ ਧੁੱਪ ਲਵਾਈ ਸੀ ਥੋੜ੍ਹੇ ਦਿਨ ਪਹਿਲਾਂ, ਤੇ ਜਿਹੜੀਆਂ ਬਾਹਲੀਆਂ ਥੱਲੇ ਬੈਠੀਆਂ ਰਹਿੰਦੀਆਂ ਸੀ ਉਹ ਆਪਾਂ ਸਾਰੀਆਂ ਹੀ ਕੱਢ ਤੀਆਂ ਬਾਹਰ। ਟਰੇ ਕਰ ਦਈਏ ਪਾਸੇ, ਪਹਿਲੇ ਇੱਧਰ ਦਾ ਖਿਲਾਰ ਗਏ, ਕਬੂਤਰੀਆਂ ਥੱਲੇ ਬੈਠੀਆਂ ਰਹਿੰਦੀਆਂ। ਆਹ ਥੋੜੀ ਹੱਬੀ ਕਬੂਤਰੀ ਨੂੰ ਚੱਕ ਕੇ ਬਾਹਰ ਨੇ ਪਤਾ। ਇਹ ਆਪਾਂ ਮਿੱਤਰੋ ਹਰ ਇੱਕ ਸਾਲ ਹੀ ਪਾਉਣੇ ਹੁੰਦੇ ਆ, ਇਹ ਨਹੀਂ ਗਾ ਮਤਲਬ ਆਪਾਂ ਐਤਕੀ ਪਾਈ ਆ, ਇਹ ਆਪਾਂ ਹਰ ਇੱਕ ਸਾਲ ਹੀ ਪਾਉਣੇ ਹੁੰਦੇ ਆ। ਕਈ ਵੀਰ ਕਹਿੰਦੇ ਆ ਇਹ ਚੁਗ ਲੈਂਦੇ ਆ, ਇਹਨਾਂ ਗਲ ਖਰਾਬ ਹੋ ਜਾਂਦੇ ਆ ਹਨਾ। ਮਿੱਤਰੋ ਇਹ ਚੀਜ਼ ਨਹੀਂ ਚੁਗਦੇ, ਇਹ ਇਕੱਲੀ ਫੋਕ ਹੀ ਆ, ਇਹ ਝੋਨਾ ਜਮਾਂ ਹੀ ਹੈ ਨਹੀਂਗਾ, ਇੱਕ ਵੀ ਦਾਣਾ ਜਿਹਨੂੰ ਕਹਿ ਦਿੰਦੇ ਆ ਉਹ ਝੋਨੇ ਦਾ ਹੈ ਨਹੀਂਗਾ। ਇਹ ਆਪਾਂ ਸਾਰੇ ਖੁੱਡਿਆਂ 'ਚ ਖਿਲਾਰ ਦਾਂਗੇ, ਮਤਲਬ ਕਬੂਤਰੀਆਂ ਅੱਧ 'ਚ ਅੱਧ ਕੁ ਤੱਕ ਹੀ ਬਹਿੰਦੀਆਂ ਹੁੰਦੀਆਂ, ਪਰਲੇ ਪਾਸੇ ਖੁੱਡੇ 'ਚ ਨਹੀਂ ਬਹਿੰਦੀਆਂ। ਚਲੋ ਇੱਧਰ ਵਾਧੂ ਆ ਇਹ, ਆਹ ਆਪਾਂ ਬੱਚਿਆਂ ਦੇ ਖੁੱਡੇ 'ਚ ਪਾ ਦਾਂਗੇ ਤੇ ਆਪਾਂ ਹੋਰ ਭਰ ਲਿਆਵਾਂਗੇ ਗੱਟਾ ਇੱਕ ਵੱਡੇ ਕਬੂਤਰਾਂ ਕਾਤਰਾਂ ਵਾਲੇ ਪਾਸੇ। ਦੱਸੋ ਜੇ ਕਮੈਂਟ ਕਰਕੇ ਚੀਜ਼ ਚੰਗੀ ਆ ਕਿ ਕਿਵੇਂ ਆ। ਵੇਖੋ ਬਣ ਗਿਆ ਨਾ ਜਮਾਂ ਸੁੱਕਾ ਸੁੱਕਾ, ਜਿਵੇਂ ਮਰਜ਼ੀ ਭੱਜੀਆਂ ਫਿਰਨ ਕਬੂਤਰੀਆਂ ਥੱਲੇ। ਇਹ ਤਾਂ ਨਹੀਂ ਹੁਣ ਠੰਡ ਲੱਗ ਜੂਗੀ ਇਹਨਾਂ ਨੂੰ। ਵੇਖੋ ਮਿੱਤਰੋ ਪੂਰਾ ਨਿੱਘੋ ਨਿੱਘਾ ਹੋ ਗਿਆ। ਟਰੇ ਆਪਾਂ ਉੱਥੇ ਰੱਖ ਦਿੰਨੇ ਆ, ਦਾਣੇ ਆਪਾਂ ਟਰੇ 'ਚ ਪਾਉਣੇ ਹੁੰਦੇ ਆ, ਆਹ ਵਾਲੀ ਟਰੇ 'ਚ। ਆਹ ਆਪਾਂ ਬੱਚਿਆਂ ਦੇ ਖੁੱਡੇ ਖਿਲਾਰ ਦਾਂਗੇ, ਬੱਚਿਆਂ ਦੇ ਖੁੱਡੇ ਖਿਲਾਰ ਕੇ ਫੇਰ ਗਾਂਹ ਕੰਟੀਨਿਊ ਕਰਦੇ ਆ ਆਪਾਂ। ਵੀ ਮਿੱਤਰੋ ਚਾਰਾਂ ਖੁੱਡਿਆਂ 'ਚ ਪਾਤੀ ਆਪਾਂ ਫੱਕ ਜੀ, ਕਰੋ ਚੈੱਕ। ਇਹਨਾਂ ਨਾਲ ਕਬੂਤਰ ਜਿਹੜੇ ਬਿੱਠਾਂ ਮਾਰਦੇ ਉਹ ਪੈਰਾਂ ਪੂਰਾਂ ਨੂੰ ਨਹੀਂ ਲੱਗਦੀਆਂ ਗਾ। ਕਰੋ ਚੈੱਕ।
ਬਣ ਗਿਆ ਜਮਾਂ ਸੁੱਕਾ ਖੁੱਡਾ। ਇਹ ਗਰਮੈਸ਼ ਵੀ ਬਹੁਤ ਛੱਡਦੀ ਹੈ ਇਹ ਚੀਜ਼, ਤੇ ਸੁੱਕਾ ਵੀ ਖੁੱਡਾ ਵੀ ਸੁੱਕਾ ਰਹਿੰਦਾ। ਹਾਂ, ਕਿਉਂਕਿ ਯਾਰ ਕਬੂਤਰ ਬਾਹਲੇ ਆ ਤੇ ਡੰਡੇ ਥੋੜੇ ਲੱਗੇ ਵੇ ਆਪਣੇ। ਵੇਖੋ ਡੰਡੇ ਭਰੇ ਵੇ ਆ ਤੇ ਕਬੂਤਰ ਫਿਰ ਥੱਲੇ ਤਾਂ ਬਹਿਣਾ ਹੀ ਆ ਕਬੂਤਰਾਂ ਨੇ। ਆ ਵੇਖੋ ਜਮਾਂ ਨੀ ਲੱਗਦੇ ਪੈਰਾਂ ਨੂੰ, ਤੁਰੇ ਆਉਂਦੇ ਨਾ ਉਵੇਂ। ਤੇ ਕਰੋ ਚੈੱਕ। ਤੇ ਇੱਕ ਬੇਨਤੀ ਹੈ ਬਾਈ, ਆਪਾਂ ਨੂੰ ਕੋਈ ਬੰਦਾ ਕਮੈਂਟ ਨਾ ਕਰੇ ਇਹ ਗਲਤ ਆ, ਇਹ ਆਉਂ ਆ, ਕੋਈ ਆਪਾਂ ਨੂੰ ਗੁਣ ਨਾ ਦੇਵੇ, ਠੀਕ ਆ ਨਾ ਜਿਹੜੀ ਗੱਲ ਆ। ਪਰ ਜਿਹਨੇ ਪਾਉਣਾ ਇਹ ਚੀਜ਼ ਕਰ ਲਓ ਜੀ, ਆਪਾਂ ਤਾਂ ਕੀਤੀ ਵੇ ਬਈ, ਤੇ ਆਪਾਂ ਨੂੰ ਐ ਨਾ ਆਖੋ ਜੀ ਇਹ ਨਹੀਂ ਪਾਉਣੀ ਚਾਹੀਦੀ, ਇਹ ਆਉਂ ਆ, ਇਹ ਆਏ ਆ, ਹਨਾ। ਇੱਧਰ ਹੀ ਪਾਤੀ ਆ, ਇਹ ਆਪਾਂ ਚਾਰਾਂ ਖੁੱਡਿਆਂ 'ਚ ਪਾਤੀ ਆ ਤੇ ਦੋਵਾਂ ਖੁੱਡਿਆਂ 'ਚ ਰਹਿ ਗਈ ਆ ਮਿੱਤਰੋ। ਦੋਵਾਂ ਖੁੱਡਿਆਂ 'ਚ ਆਪਾਂ ਹੋਰ ਲੈ ਆਵਾਂਗੇ ਅੱਜ ਤੇ ਦੋਵਾਂ ਖੁੱਡਿਆਂ 'ਚ ਵੀ ਪਾ ਦਾਂਗੇ। ਤੀਜਾ ਕਬੂਤਰਾਂ ਵਾਲੇ ਖੁੱਡੇ ਪਾਤੀ ਆ। ਹੁਣ ਜੇ ਮਰਜ਼ੀ ਬੈਠੀਆਂ ਰਹਿਣ ਥੱਲੇ। ਤਿੰਨ ਤੇ ਇੱਕ ਆਪਾਂ ਕਰਤੀ ਬੱਚਿਆਂ ਦੇ ਖੁੱਡੇ 'ਚ। ਦੇਖੋ ਇੱਧਰ ਰਹਿ ਗਈ ਆ ਮਿੱਤਰੋ, ਤੇ ਇੱਕ ਆਪਣਾ ਪਰਲਾ ਕੰਨੀ ਵਾਲਾ ਖੁੱਡਾ ਰਹਿ ਗਿਆ, ਇੱਧਰ ਰਹਿ ਗਈ। ਕੋਈ ਨਾ ਇੱਧਰ ਹੀ ਪਾਵਾਂਗੇ ਅੱਜ ਲਿਆ ਕੇ, ਜੇ ਹੁਣ ਮਰਜ਼ੀ ਬੈਠੀਆਂ ਰਹਿਣ ਥੱਲੇ। ਮਿੱਤਰੋ ਕਬੂਤਰ ਕਬਾਤਰ ਆਪਾਂ ਸਾਰੇ ਤਾੜਤੇ ਆ ਤੇ ਬੱਚਿਆਂ ਨੂੰ ਛੋਲੇ ਦੇਣੇ ਆ। ਦਾਣਾ ਪਾਣੀ ਵੀ ਪਾਤਾ ਆਪਾਂ ਕਬੂਤਰਾਂ ਨੂੰ ਸਾਰਿਆਂ ਨੂੰ। ਪਾਣੀ ਥੋੜ੍ਹਾ ਜਿਹਾ ਗਰਮ ਲੈ ਲਈਏ। ਲਓ ਜੀ, ਇੱਧਰਲੇ ਬੱਚਿਆਂ ਦਾ ਸਾਰਿਆਂ ਨੂੰ ਦੇ ਤੇ ਆਪਾਂ ਛੋਲੇ, ਆ ਬੈਠੇ ਆ ਤੇ ਰਹਿ ਗਏ ਇੱਧਰਲੇ ਖੁੱਡੇ ਵਾਲੇ। ਕੇਰਾਂ ਆਪਾਂ ਯਾਰ ਦਾਣਾ ਪਾਣੀ ਪਾਤਾ ਸੀ ਇਹਨਾਂ ਨੂੰ ਤੇ ਜਿੰਨਾ ਚੁਗਣਾ ਸੀ ਇਹਨਾਂ ਨੇ ਚੁਗ ਲਿਆ ਤੇ ਬਾਕੀ ਆਪਾਂ ਛੋਲੇ ਦੇ ਦਾਂਗੇ। ਆਹ ਵੇਖੋ ਸਾਰੇ ਤੁਰੇ ਫਿਰਦੇ ਨੇ ਥੱਲੇ, ਅੱਗੇ ਇਹਨਾਂ 'ਚ ਕੋਈ ਥੱਲੇ ਨਹੀਂ ਹੁੰਦਾ, ਦੋ ਚਾਰ ਹੀ ਹੁੰਦੇ ਬੱਚਿਆਂ ਤਾਂ, ਕਬੂਤਰੀਆਂ ਹੁੰਦੀਆਂ। ਕਰਦੇ ਐਸ਼ ਅੱਜ।
ਲਓ ਜੀ, ਕਬੂਤਰੀਆਂ ਵੀ ਉੱਤੇ ਘੱਟ ਹੀ ਬੈਠੀਆਂ, ਕਬੂਤਰੀਆਂ ਵੀ ਥੱਲੇ ਹੀ ਆ ਸਾਰੀਆਂ। ਇਹਨੂੰ ਹੁਣ ਥੱਲੋਂ ਠੰਡਾ ਥਾਂ ਨਹੀਂ ਲੱਗਦਾ ਮੈਨੂੰ, ਤਾਂ ਥੱਲੇ ਫਿਰਦੀਆਂ ਇਹ। ਅੱਗੇ ਲੱਗਦੀ ਸੀ ਠੰਡ ਥੱਲੋਂ ਅੱਧੀਆਂ ਕਬੂਤਰੀਆਂ, ਉਹ ਤਾਂ ਜਾ ਕੇ ਬਹਿ ਜਾਂਦੀਆਂ ਸੀਗੀਆਂ ਤੇ ਰਾਤ ਨੂੰ ਆਦੀਆਂ ਕਿੱਲੀਆਂ ਤੇ ਬਹਿ ਜਾਣਗੀਆਂ। ਤੇ ਛੋਲੇ ਦੇ ਕੇ ਤੇ ਬਸ ਐਂਡ ਕਰ ਦਾਂਗੇ ਵਲੌਗ ਦਾ। ਦਾਣੇ ਪਾਣੀ ਸਾਰਿਆਂ ਨੂੰ ਪਾਇਆ ਵਿਆ ਹੀ ਆ। ਕੋਈ ਕਬੂਤਰ ਨਹੀਂ ਬੱਧਾ, ਕੋਈ ਵੜਦਾ ਨਹੀਂ ਆਪਣਾ। ਅੱਜ ਛੱਡੇ ਨਹੀਂ, ਅੱਜ ਬੱਦਲ ਜੇ ਸੀ ਯਾਰ, ਮਤਲਬ ਠੰਡਾ ਜਿਹਾ ਮੌਸਮ ਸੀ, ਧੁੱਪ ਨਹੀਂ ਨਿਕਲੀ ਚੱਜ ਨਾਲ। ਚਲੋ ਠੀਕ ਆ ਮਿੱਤਰੋ, ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ। ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਆਈ ਤੇ ਕਮੈਂਟ ਪੰਜ ਪਲੱਸ ਕਰਿਆ ਕਰੋ, ਤੁਹਾਨੂੰ ਪਤਾ ਹੀ ਆ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।